Dream house channel ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੀਂ ਕੋਠੀ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜੀ ਅੱਜ ਤੁਹਾਡੇ ਲਈ ਕੋਠੀ ਲੈ ਕੇ ਆਏ ਨਾ, ਇੱਕ ਤਾਂ ਹੈਗੀ ਖੁੱਲੀ ਡੁੱਲੀ ਆ ਤੇ ਬਣੀ ਵਧੀਆ ਏਰੀਏ ਦੇ ਵਿੱਚ ਹੋਈ ਹੈ, ਜਗਰਾਉਂ ਦੇ ਪੋਰਸ਼ ਏਰੀਆ ਦੇ ਵਿੱਚ ਬਣੀ ਵੀ ਆ ਤੇ ਜਗ੍ਹਾ ਵੀ ਹੈ ਨਾ ਤੁਹਾਨੂੰ ਕਾਫੀ ਖੁੱਲੀ ਡੁੱਲੀ ਮਿਲ ਜਾਣੀ ਆ। ਤਾਂ ਸਾਰੀ ਕੋਠੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਆ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜਿਹੜਾ ਵੀ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਬਾਕੀ ਆਜੋ ਜੀ, ਹੁਣ ਆਪਾਂ ਕਰਦੇ ਹਾਂ ਨਾ ਵੀਡੀਓ ਨੂੰ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਕੋਠੀ ਵੀ ਕਿਵੇਂ ਕਿਵੇਂ ਦੀ ਬਣੀ ਵੀ ਆ। ਫਰੰਟ ਤੇ ਆਪਣੀ ਕੁਝ ਇਸ ਤਰ੍ਹਾਂ ਦੀ ਐਂਟਰੀ ਆ, ਠੀਕ ਹੈ, ਕੁਝ ਇਸ ਤਰ੍ਹਾਂ ਦੇ ਡੋਰ ਨੇ। ਤੇ ਐਂਟਰ ਕਰਦੇ ਸਾਰ ਆਪਾਂ ਜਾਂਦੇ ਹਾਂ ਆਪਣੇ ਪਾਰਕਿੰਗ ਏਰੀਆ ਦੇ ਵਿੱਚ, ਜਿੱਥੇ ਤੁਹਾਡੀ ਹੈ ਨਾ ਗੱਡੀ ਵਗੈਰਾ ਬਹੁਤ ਹੀ ਆਰਾਮ ਦੇ ਨਾਲ ਲੱਗ ਜਾਣੀ ਆ। ਇੱਧਰਲੀ ਸਾਈਡ ਤੇ ਆ ਜਾਂਦਾ ਜੀ ਆਪਣਾ ਗਾਰਡਨਿੰਗ ਏਰੀਆ, ਠੀਕ ਹੈ, ਗਾਰਡਨਿੰਗ ਏਰੀਆ ਕਹਿ ਦਈਏ ਜਾਂ ਆਪਾਂ ਇਹਨੂੰ ਹੈ ਨਾ ਤੁਸੀਂ ਆਪਣੀਆਂ ਸਬਜ਼ੀਆਂ ਸੁਬਜ਼ੀਆਂ ਬੀਜਣੀਆਂ ਜਿਵੇਂ ਇਹਨਾਂ ਨੇ ਬੀਜੀਆਂ, ਤੁਸੀਂ ਉਹ ਵੀ ਕਰ ਸਕਦੇ ਹੋ। ਬਾਕੀ ਇੱਕ ਵਾਸ਼ਰੂਮ ਆਪਾਂ ਨੂੰ ਇੱਧਰ ਬਾਹਰਲੀ ਸਾਈਡ ਤੇ ਮਿਲ ਜਾਂਦਾ ਵਾ ਤੇ ਨਾਲ ਆਹ ਵਾਲਾ ਵਾਸ਼ਿੰਗ ਏਰੀਆ ਮਿਲ ਜਾਂਦਾ ਵਾ। ਮਾੜਾ ਸਾਰਾ ਚੈੱਕ ਕਰਾ ਦਿਓ। ਤੇ ਬਾਕੀ ਹੈ ਨਾ ਦੇਖ ਲਓ ਨਾ, ਸਾਰੇ ਘਰ ਦੇ ਵਿੱਚ ਟੋਟਲੀ ਪੱਥਰ ਦਾ ਕੰਮ ਹੋਇਆ ਪਿਆ। ਇੱਕ ਰੂਮ ਇੱਧਰ ਵੀ ਆ, ਮਤਲਬ ਇਹ ਨਾ ਇਹਨਾਂ ਨੇ ਕਿਰਾਏ ਤੇ ਦਿੱਤਾ ਪਿਆ ਵਾ ਤੇ ਇਹ ਐਕਚੁਅਲੀ ਲੌਕ ਆ ਹਜੇ। ਬਾਕੀ ਦੀ ਕੋਠੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਆ ਜਾਓ ਜੀ। ਇੱਥੋਂ ਆਪਣੀ ਨਾ ਮੇਨ ਘਰ ਦੇ ਵਿੱਚ ਆਪਾਂ ਕਹਿੰਦੇ ਐਂਟਰੀ ਸਟਾਰਟ ਹੁੰਦੀ ਆ। ਘਰ ਦੇ ਵਿੱਚ ਨਹੀਂ, ਆਪਾਂ ਕਹਿੰਦੇ ਗੈਸਟ ਰੂਮ ਜਾਂ ਆਪਣਾ ਡਰਾਇੰਗ ਏਰੀਆ, ਉਹਦੇ ਵਿੱਚ ਐਂਟਰੀ ਆਪਣੀ ਇੱਧਰੋਂ ਹੀ ਹੋ ਜਾਂਦੀ ਆ, ਬਾਹਰਲੀ ਸਾਈਡ ਤੋਂ ਹੀ। ਤਾਂ ਦੇਖ ਲਓ ਕੁਛ ਇਸ ਤਰ੍ਹਾਂ ਦਾ ਏਰੀਆ ਵਾ। ਬਾਕੀ ਉੱਪਰ ਵੀ ਹੈ ਨਾ ਆਪਣਾ ਸਾਰਾ ਕੰਮ ਚੈੱਕ ਕਰਾ ਦਿਓ ਜਿੰਨਾ ਪੀਓਪੀ ਦਾ ਹੋਇਆ ਵਾ, ਮਤਲਬ ਬਹੁਤ ਸੋਹਣਾ ਘਰ ਰੈਡੀ ਹੋਇਆ ਪਿਆ ਵਾ ਤੇ ਮਾਲਕਾਂ ਦੇ ਪੈਸੇ ਖਰਚੇ ਹੋਏ ਹਨਾ ਆਪਾਂ ਨੂੰ ਦਿਖ ਰਹੇ ਆ। ਬਾਕੀ ਆ ਜਾਓ, ਹੁਣ ਤੁਹਾਨੂੰ ਹਨਾ ਇੱਧਰਲੀ ਸਾਈਡ ਤੋਂ ਦਿਖਾਉਂਦੇ ਆ। ਤੇ ਬਾਕੀ ਹੈ ਨਾ ਆਹ ਆਪਣਾ ਮੇਨ ਲੌਬੀ ਏਰੀਆ ਆ ਜਾਂਦਾ, ਦਿਖਾ ਦਿਓ ਹਨਾ, ਖੁੱਲ੍ਹਾ ਡੁੱਲਾ ਇੰਟਰਫੇਸ ਆ, ਸਾਰਾ ਕੰਮ ਚੈੱਕ ਕਰਾ ਦਿਓ ਜਿੰਨਾ ਉੱਤੇ ਹੋਇਆ। ਰੰਗ ਰੋਗਨ ਦਾ ਕੰਮ ਵੀ ਬਿਲਕੁਲ ਨਵਾਂ ਹੋਇਆ ਪਿਆ। ਬਾਕੀ ਨੀਚੇ ਵੀ ਹੈ ਨਾ ਪੱਥਰ ਵਗੈਰਾ ਵੀ ਦਿਖਾ ਦਿਓ, ਮਤਲਬ ਪੂਰਾ ਘੈਂਟ ਕੰਮ ਹੋਇਆ ਪਿਆ, ਮਾਲਕਾਂ ਨੇ ਕਰਵਾਇਆ ਪਿਆ ਵਾ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਕਿਚਨ। ਆ ਕੇ ਮਾੜਾ ਕਿਚਨ ਵੀ ਅੰਦਰੋਂ ਚੈੱਕ ਕਰਾ ਦਿਓ। ਕਿਚਨ ਵੀ ਹੈ ਨਾ ਪੂਰੇ ਖੁੱਲ੍ਹੇ ਡੁੱਲੇ ਸਾਈਜ਼ ਦਾ ਵਾ। ਇੱਧਰ ਆਪਾਂ ਨੂੰ ਕਾਰਨਰ ਵਿੰਡੋ ਮਿਲ ਜਾਂਦੇ, ਜਿੱਥੋਂ ਤੁਹਾਨੂੰ ਕੰਮ ਕਰਦਿਆਂ ਨੂੰ ਬਾਹਰ ਦਾ ਵੀ ਹੋਊਗਾ। ਬਾਕੀ ਹੈ ਨਾ ਸਾਰੇ ਕਬੋਰਡ ਵਗੈਰਾ ਬਣੇ ਹੋਏ ਆ, ਸੈਲਫਾਂ ਪਈਆਂ ਹੋਈਆਂ ਨੇ। ਇੱਧਰਲੀ ਸਾਈਡ ਆਪਣਾ ਵਾਸ਼ਿੰਗ ਏਰੀਆ ਆ ਜਾਂਦਾ ਵਾ। ਤੇ ਮੇਨ ਹੈ ਨਾ ਜਿਹੜੀ ਘਰ ਦੇ ਵਿੱਚ ਐਂਟਰੀ ਹੁੰਦੀ ਆ, ਉਹ ਆਪਣੀ ਇੱਧਰਲੀ ਸਾਈਡ ਤੋਂ ਹੁੰਦੀ ਹੈ, ਠੀਕ ਹੈ। ਆਹ ਮੇਨ ਡੋਰ ਆ, ਇੱਥੋਂ ਹੀ ਆਪਣੇ ਉੱਪਰਲੇ ਫਲੋਰ ਦੇ ਲਈ ਸਟੇਅਰ ਜਾਂਦੀਆਂ ਨੇ। ਤੇ ਬਾਕੀ ਆ ਜਾਓ ਹੈ ਨਾ, ਹੁਣ ਤੁਹਾਨੂੰ ਆਪਾਂ ਰੂਮਸ ਦਿਖਾ ਦਈਏ। ਪਹਿਲਾਂ ਆਪਾਂ ਨੂੰ ਆਹ ਵਾਲਾ ਬੈੱਡਰੂਮ ਮਿਲ ਜਾਂਦਾ ਵਾ। ਮਾੜਾ ਜਿਹਾ ਕਿ ਰੂਮ ਦਾ ਸਾਈਜ਼ ਚੈੱਕ ਕਰਾ ਦਿਓ, ਠੀਕ ਆ, ਖੁੱਲ੍ਹੇ ਡੁੱਲੇ ਸਾਈਜ਼ ਦਾ ਰੂਮ ਆ। ਪੇਂਟ ਵਗੈਰਾ ਦਾ ਕੰਮ ਹੈ ਨਾ ਸਾਰੇ ਹੀ ਫਰੈਸ਼ ਹੋਇਆ ਪਿਆ ਵਾ ਤੇ ਬਹੁਤ ਸੋਹਣੀ ਕੋਠੀ ਬਣੀ ਵੀ ਆ। ਇੱਧਰਲੀ ਸਾਈਡ ਤੇ ਆਪਾਂ ਨੂੰ ਸਾਰਾ ਮਿਲ ਜਾਂਦਾ ਹੈ ਕਪਬੋਰਡ ਏਰੀਆ, ਸਟੋਰੇਜ ਏਰੀਆ ਕਹਿ ਲਈਏ, ਮਤਲਬ ਸਾਰੀਆਂ ਅਲਮੀਰਾਸ ਬਣੀਆਂ ਹੋਈਆਂ, ਵੁਡਨ ਦਾ ਸਾਰਾ ਕੰਮ ਹੋਇਆ ਪਿਆ। ਤੇ ਇਹਦੇ ਨਾਲ ਆਪਾਂ ਨੂੰ ਮਿਲ ਜਾਂਦਾ ਜੀ ਇੱਧਰ ਅਟੈਚ ਵਾਸ਼ਰੂਮ। ਮਾੜਾ ਵਾਸ਼ਰੂਮ ਵੀ ਅੰਦਰੋਂ ਦਿਖਾ ਦਿਓ, ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮਿਲ ਜਾਣਗੀਆਂ। ਉੱਪਰ ਤੱਕ ਟਾਇਲ ਲੱਗੀ ਵੀ ਆ, ਸਾਰਾ A to Z ਕੰਮ ਹੋਇਆ ਹੋਇਆ, ਠੀਕ ਆ। ਮਤਲਬ ਕਹਿ ਦਈਏ ਨਾ ਮਾਲਕਾਂ ਨੇ ਕੂਕੇ ਜੜੇ ਪਏ ਆ, ਪੈਸੇ ਪੂਰੇ ਖਰਚੇ ਪਏ ਆ। ਤੇ ਇੱਧਰਲੀ ਸਾਈਡ ਤੋਂ ਹੀ ਹੈ ਨਾ ਦੂਸਰਾ ਰੂਮ ਵੀ ਦਿਖਾ ਦੂੰ ਮਾੜਾ ਜਿਹਾ ਵੀ ਉਹ ਕਿੱਦਾਂ ਦਾ ਬਣਿਆ ਹੋਇਆ ਵਾ। ਤੇ ਆ ਜਾਓ, ਆਹ ਵਾਲੇ ਰੂਮ ਦਾ ਵੀ ਸਾਈਜ਼ ਚੈੱਕ ਕਰ ਲਓ। ਇਹ 'ਚ ਵੀ ਤੁਹਾਨੂੰ ਹੈ ਨਾ ਕਪਬੋਰਡ ਦਾ ਸਾਰਾ ਕੰਮ ਮਿਲ ਜੂਗਾ, ਵੁਡਨ ਦਾ ਸਾਰਾ ਕੰਮ ਹੋਇਆ ਪਿਆ। ਤੇ ਇੱਕ ਆਪਾਂ ਨੂੰ ਬੈਕ ਸਾਈਡ ਤੇ ਵੀ ਹੈ ਨਾ ਇੱਧਰ ਮਤਲਬ ਡੋਰ ਮਿਲ ਜਾਂਦਾ, ਜਿਹੜਾ ਆਪਣਾ ਖੁੱਲ੍ਹਦਾ ਹੀ ਪਿੱਛੇ ਹੈ ਨਾ ਵੈਂਟੀਲੇਸ਼ਨ ਏਰੀਆ ਛੱਡਿਆ ਹੋਇਆ ਉੱਧਰਲੀ ਸਾਈਡ। ਇਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ ਇੱਥੋਂ।
ਤੇ ਆ ਜਾਓ ਜੀ ਹਨਾ, ਬੈਕ ਸਾਈਡ ਤੇ ਇੱਧਰ ਆਪਾਂ ਨੂੰ ਵੈਂਟੀਲੇਸ਼ਨ ਏਰੀਆ ਮਿਲ ਜਾਂਦਾ ਵਾ, ਦਿਖਾ ਦਿਓ ਮਾੜਾ ਜਿਹਾ। ਤਾਂ ਪਿੱਛੇ ਵੀ ਨਾ ਤੁਹਾਨੂੰ ਕਾਫੀ ਸਪੇਸ ਮਿਲ ਜਾਣੀ ਆ। ਤੇ ਬਾਕੀ ਆ ਜਾਓ ਹਨਾ, ਹੁਣ ਆਪਾਂ ਤੁਹਾਨੂੰ ਅੱਗੇ ਦਿਖਾਈਏ ਵੀ ਅੱਗੇ ਕੋਠੀ ਕਿਵੇਂ ਕਿਵੇਂ ਦੀ ਬਣੀ ਵੀ ਆ। ਤੇ ਬਾਕੀ ਹਨਾ ਇੱਧਰਲੀ ਸਾਈਡ ਤੇ ਹੈਗਾ ਸਟੋਰ ਰੂਮ, ਇਹ ਬੰਦ ਆ, ਇਹਦੀ ਚਾਬੀ ਹੈ ਨਹੀਂ ਗੀ, ਠੀਕ ਹੈ। ਤੇ ਨਾਲ ਇੱਕ ਤੁਹਾਨੂੰ ਹਨਾ ਇੱਥੇ ਰੂਮ ਵੀ ਮਿਲ ਜਾਣਾ ਵਾ, ਇਹਨਾਂ ਨੇ ਰੈਂਟ ਤੇ ਦਿੱਤੇ ਵੇ ਆ ਤੇ ਉਹ ਹਨਾ ਹੈ ਨਹੀਂ ਗੇ ਹਜੇ ਕਿਰਾਏਦਾਰ। ਤੇ ਇੱਕ ਤੁਹਾਨੂੰ ਵਾਸ਼ਰੂਮ ਵੀ ਮਿਲ ਜਾਣਾ ਵਾ। ਤਾਂ ਮਤਲਬ ਕਹਿ ਦਈਏ ਨਾ ਦੋ ਤਿੰਨ ਕਮਰੇ ਹਜੇ ਲੌਕ ਨੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਨਹੀਂ ਦਿਖਾਏ, ਬਾਕੀ ਜਦੋਂ ਤੁਸੀਂ ਆਓਗੇ ਉਦੋਂ ਆਪਾਂ ਖੁਲਵਾ ਲਾਂਗੇ ਤੇ ਉਹ ਰੂਮ ਵੀ ਤੁਹਾਨੂੰ ਦਿਖਾ ਦਾਂਗੇ। ਇੱਥੋਂ ਮੇਨ ਹਨਾ ਫਰੰਟ ਤੋਂ ਹੀ ਆਪਣੇ ਉੱਪਰ ਜਾਣ ਲਈ ਸਟੇਅਰਸ ਮਿਲ ਜਾਂਦੀਆਂ ਨੇ, ਇਹਨਾਂ ਤੇ ਵੀ ਚੈੱਕ ਕਰਾ ਦਿਓ। ਸਾਰਾ ਹਨਾ ਵੁਡਨ ਦੀ ਰੇਲਿੰਗ ਦਾ ਕੰਮ ਹੋਇਆ, ਨਾਲ ਗਲਾਸ ਦਾ ਵਰਕ ਹੋਇਆ ਹੋਇਆ ਤੇ ਸਾਰੇ ਪੱਥਰ ਪੁੱਥਰ ਦਾ ਕੰਮ ਹਨਾ ਆਪਣੇ ਮਤਲਬ ਸਟੇਅਰਸ ਤੇ ਵੀ ਹੋਇਆ ਹੋਇਆ ਵਾ। ਤੇ ਆ ਜਾਓ ਬਾਕੀ ਤੁਹਾਨੂੰ ਉੱਪਰ ਦਾ ਇੰਟਰਫੇਸ ਦਿਖਾਉਂਦੇ ਆ। ਤੇ ਇੱਥੋਂ ਨਾ ਆਪਣੀ ਮੇਨ ਉੱਪਰਲੇ ਪੋਰਸ਼ਨ ਤੇ ਐਂਟਰੀ ਹੋ ਜਾਂਦੀ ਆ। ਐਂਟਰ ਕਰਦੇ ਸਾਰ ਆਪਣਾ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਂਦਾ ਵਾ। ਇੱਧਰਲੀ ਸਾਈਡ ਤੇ ਤੁਹਾਨੂੰ ਹਨਾ ਵਾਸ਼ਿੰਗ ਏਰੀਆ ਮਿਲ ਜਾਂਦਾ, ਜਾਂ ਆਪਾਂ ਕਹੀਏ ਵਾਸ਼ ਬੇਸਿਨ ਲੱਗਿਆ ਹੋਇਆ ਵਾ। ਤੇ ਉੱਪਰ ਹਨਾ ਮਾੜਾ ਜਿਹਾ ਕੰਮ ਚੈੱਕ ਕਰਾ ਦਿਓ, ਜਿਹੜਾ ਇਹਨਾਂ ਨੇ ਪੇਂਟ ਦਾ ਕੰਮ ਕਰਾਇਆ ਨਾ, ਮਤਲਬ ਬੜਾ ਘਰ ਨੂੰ ਲਗਜ਼ਰੀ ਲੁੱਕ ਦਿੰਦਾ ਵਾ ਤੇ ਬਹੁਤ ਸੋਹਣਾ ਕੰਮ ਕਰਵਾਇਆ ਪਿਆ ਮਾਲਕਾਂ ਨੇ। ਤੇ ਆਜੋ ਹੁਣ ਤੁਹਾਨੂੰ ਹਨਾ ਇੱਧਰਲੀ ਸਾਈਡ ਤੇ ਆਪਾਂ ਜਿਹੜਾ ਬੈੱਡਰੂਮ ਆਪਣਾ ਉਹ ਚੈੱਕ ਕਰਾ ਦਈਏ ਉੱਪਰਲੇ ਫਲੋਰ ਦਾ। ਇਹ ਵਾਲੇ ਬੈੱਡਰੂਮ ਦਾ ਸਾਈਜ਼ ਵੀ ਦੇਖ ਲਓ ਨਾ, ਖੁੱਲੇ ਡੁੱਲੇ ਸਾਈਜ਼ ਦਾ ਇਹ ਵੀ ਬੈੱਡਰੂਮ, ਤੇ ਇਹ 'ਚ ਵੀ ਹਨਾ ਕਪਬੋਰਡ ਦਾ ਕੰਮ ਹੋਇਆ ਪਿਆ। ਆ ਕੇ ਮਾੜਾ ਜਿਹਾ ਇੱਧਰੋਂ ਅੰਦਰਲੀ ਸਾਈਡ ਤੋਂ ਦਿਖਾ ਦਿਓ, ਉੱਪਰ ਛੱਤ ਤੇ ਵੀ ਨਿਗਾਹ ਮਾਰਾ ਦਿਓ, ਉੱਪਰ ਵੀ ਪੀਓਪੀ ਦਾ ਵਰਕ ਹੋਇਆ ਪਿਆ ਵਾ। ਤੇ ਹਨਾ ਉੱਧਰਲੀ ਸਾਈਡ ਵੀ ਦਿਖਾ ਦਿਓ ਮਾੜਾ ਜਿਹਾ ਵੀ ਸਾਰਾ ਹਨਾ ਆਪਣਾ ਕਪਬੋਰਡ ਵੁਡਨ ਦਾ ਕੰਮ ਹੋਇਆ ਪਿਆ। ਇੱਧਰਲੀ ਸਾਈਡ ਤੇ ਵੀ ਹਨਾ ਆਪਣੇ ਆਹ ਬਣਿਆ ਹੋਇਆ ਸਮਾਨ ਰੱਖਣ ਲਈ ਹਨਾ, ਜਿਵੇਂ ਆਪਾਂ ਕੋਈ ਸਜਾਵਟ ਕਰਨੀ ਹੁੰਦੀ ਹੈ ਘਰ ਦੇ ਵਿੱਚ, ਸਜਾਵਟੀ ਸਮਾਨ ਰੱਖਣਾ ਹੁੰਦਾ ਵਾ, ਉਹ ਚੀਜ਼ਾਂ ਤੁਸੀਂ ਰੱਖ ਸਕਦੇ ਹੋ। ਤੇ ਆ ਜਾਓ ਹੁਣ ਤੁਹਾਨੂੰ ਇੱਧਰੋਂ ਨੈਕਸਟ ਰੂਮ ਦਿਖਾ ਦਈਏ। ਆ ਜਾਂਦਾ ਜੀ ਆਪਣੇ ਉੱਪਰਲੇ ਪੋਰਸ਼ਨ ਦਾ ਸੈਕਿੰਡ ਰੂਮ, ਠੀਕ ਆ। ਅੱਗੇ ਮਾੜਾ ਜਿਹਾ ਇਹ ਰੂਮ ਵੀ ਚੈੱਕ ਕਰਾ ਦਿਓ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਇਹ ਰੂਮ ਵੀ। ਤੇ ਇਹਦੇ ਨਾਲ ਵੀ ਇੱਧਰ ਹਨਾ ਆਪਣਾ ਸਾਰਾ ਕੰਮ ਹੋਇਆ ਹੋਇਆ ਵਾ, ਇਹਦੇ ਨਾਲ ਵੁਡਨ ਦਾ ਜਾਂ ਕਪਬੋਰਡ ਦਾ ਸਟੋਰੇਜ ਏਰੀਆ ਬਣਿਆ ਹੋਇਆ ਇੱਧਰਲੀ ਸਾਈਡ ਵੀ ਪੂਰਾ। ਤੇ ਇਹਦੇ ਨਾਲ ਵੀ ਆਪਾਂ ਨੂੰ ਅਟੈਚ ਵਾਸ਼ਰੂਮ ਦੀ ਫੈਸਿਲਿਟੀ ਮਿਲਦੀ ਆ, ਦੋਨਾਂ ਰੂਮਸ ਦੇ ਨਾਲ ਕੰਬਾਈਨ ਆ ਇਹ ਵਾਸ਼ਰੂਮ, ਉਹਦੇ ਨਾਲ ਵੀ ਤੇ ਇਹਦੇ ਨਾਲ ਵੀ। ਉੱਪਰ ਤੱਕ ਇਹ 'ਚ ਵੀ ਟਾਈਲ ਲੱਗੀ ਆ। ਤੇ ਬਾਕੀ ਹਨਾ ਇਹਦੇ ਵੀ ਬੈਕ ਸਾਈਡ ਤੇ ਆਪਾਂ ਨੂੰ ਸਪੇਸ ਮਿਲ ਜਾਂਦੀ ਆ, ਆਪਾਂ ਕਹਿ ਦਈਏ ਨਾ ਉੱਪਰ ਰੂਫ ਦੇ ਲਈ ਜਾਂ ਫਿਰ ਆਪਾਂ ਕਹਿ ਦਈਏ ਬਾਲਕਨੀ ਏਰੀਆ, ਉਹ ਚੀਜ਼ ਹਨਾ ਇੱਧਰ ਵੀ ਆਪਾਂ ਨੂੰ ਮਿਲ ਜਾਂਦੀ ਆ। ਤੇ ਬਾਕੀ ਆ ਜਾਓ ਹੁਣ ਤੁਹਾਨੂੰ ਹਨਾ ਮੇਨ ਆਪਾਂ ਅੱਗੇ ਦਿਖਾ ਦਿੰਦੇ ਆ। ਤੇ ਆ ਜਾਓ ਹਨਾ ਹੁਣ ਆਪਾਂ ਤੁਹਾਨੂੰ ਉੱਪਰਲੇ ਪੋਰਸ਼ਨ ਦਾ ਕਿਚਨ ਚੈੱਕ ਕਰਾ ਦਈਏ। ਮਾੜੀ ਜੀ ਫਲੈਸ਼ ਲਾਈਟ ਔਨ ਕਰ ਲਿਓ, ਇੱਥੇ ਲਾਈਟ ਚੱਲ ਨਹੀਂ ਰਹੀ। ਤੇ ਮਾੜਾ ਜਿਹਾ ਦਿਖਾ ਦਿਓ ਹਨਾ ਕਿਚਨ। ਇੱਧਰ ਆਪਣਾ ਵਾਸ਼ਿੰਗ ਏਰੀਆ ਆ ਗਿਆ, ਕਪਬੋਰਡ ਬਣੇ ਹੋਏ ਆ। ਤੇ ਬਾਕੀ ਹਨਾ ਨੀਚੇ ਵੀ ਆਪਣੇ ਬਣਿਆ ਹੋਇਆ ਹਨਾ ਸਾਰਾ, ਤੇ ਸਲਫਾਂ ਸੁਲਫਾਂ ਪਈਆਂ ਹੋਈਆਂ ਨੇ। ਮਤਲਬ ਕਿਚਨ 'ਚ ਇੱਥੇ ਲਾਈਟ ਨਹੀਂ ਜਗ ਰਹੀ, ਬਾਕੀ ਸਾਰਾ ਓਕੇ ਆ। ਉੱਪਰ ਵੀ ਪੇਂਟ ਪੂੰਟ ਦਾ ਕੰਮ ਵੀ ਹੋਇਆ ਹੋਇਆ। ਤੇ ਆ ਜਾਓ ਹੁਣ ਤੁਹਾਨੂੰ ਮੇਨ ਰੂਫ ਦਿਖਾਉਂਦੇ ਹਾਂ ਆਪਾਂ, ਮੇਨ ਰੂਫ ਕਹਿ ਦਈਏ ਜਾਂ ਫਿਰ ਆਪਣਾ ਬਾਲਕਨੀ ਏਰੀਆ ਜਿਹੜਾ ਹੁੰਦਾ ਵਾ ਉਹ ਕਹਿ ਦਈਏ ਆਪਾਂ ਦਿਖਾਈਏ। ਆ ਜਾਓ।
ਦੇਖ ਲਓ ਨਾ, ਪੂਰੀ ਓਪਨ ਸਪੇਸ ਆ। ਤੇ ਮਾੜਾ ਜਿਹਾ ਆ ਕੇ ਨਾ ਇਧਰੋਂ ਘਰ ਦਾ ਐਲੀਵੇਸ਼ਨ ਚੈੱਕ ਕਰਾ ਦਿਓ, ਜਿਹੜੀ ਬਾਹਰੋਂ ਲੁੱਕ ਆਹ ਚੀਜ਼ ਦੀ ਆਉਂਦੀ ਆ, ਇਹਦੇ ਹੀ ਪੈਸੇ ਨੇ ਮੇਨ ਜਿਹੜੇ ਹਨਾ, ਮਤਲਬ ਆਹ ਵਿਊ ਆ ਨਾ ਸਾਹਮਣੇ ਤੋਂ ਫਰੰਟ ਤੋਂ ਆਉਂਦਾ ਵਾ, ਮਤਲਬ ਕੋਠੀ ਦਾ ਹਨਾ ਨਕਸ਼ਾ ਬਦਲ ਦਿੰਦਾ ਵਾ। ਤੇ ਬਾਕੀ ਹਨਾ ਉੱਪਰ ਮੇਨ ਰੂਫ ਤੇ ਜਾਣ ਦੇ ਲਈ ਆਪਾਂ ਨੂੰ ਸਟੇਅਰਸ ਵੀ ਮਿਲ ਜਾਂਦੀਆਂ ਨੇ, ਤੇ ਉਹ ਵੀ ਪੂਰੀ ਹਨਾ ਖੁੱਲੀ ਡੁੱਲੀ ਸਪੇਸ ਆ ਉੱਪਰ ਹਨਾ। ਇੱਧਰਲੀ ਸਾਈਡ ਤੇ ਵੀ ਆਹ ਦੇਖ ਲਓ ਸਪੇਸ ਮਿਲ ਜਾਣੀ ਆ ਤੁਹਾਨੂੰ। ਆ ਕੇ ਮਾੜਾ ਇਹ ਵੀ ਚੈੱਕ ਕਰਾ ਦਿਓ, ਉੱਥੇ ਤੱਕ ਸਪੇਸ ਆ। ਬਾਕੀ ਪਿਛਲੀ ਸਾਈਡ ਵੀ ਸਪੇਸ ਹੈਗੀ ਆ, ਜਿਹੜੇ ਆਪਣੇ ਦੂਜੇ ਬੈੱਡਰੂਮਸ ਨੇ ਉਹਨਾਂ 'ਚ ਦੀ ਉਹਨਾਂ ਦੀ ਐਂਟਰੀ ਹੈਗੀ ਆ, ਠੀਕ ਆ, ਜਿਹੜਾ ਪਿਛਲੀ ਸਾਈਡ ਆਪਣਾ ਬਾਲਕਨੀ ਏਰੀਆ ਛੱਡਿਆ ਹੋਇਆ। ਤਾਂ ਹਨਾ ਦੱਸਿਓ ਕਮੈਂਟਾਂ ਦੇ ਵਿੱਚ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਬਾਕੀ ਜੇ ਹੁਣ ਆਪਾਂ ਡਿਟੇਲਸ ਦੀ ਗੱਲ ਕਰ ਲਈਏ ਤਾਂ ਨੱਬੇ ਲੱਖ ਰੁਪਇਆ ਮਾਲਕਾਂ ਨੇ ਇਸ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਨੱਬੇ ਲੱਖ ਹਨਾ ਉੱਦਾਂ ਮਤਲਬ ਆਪਾਂ ਨੂੰ ਲੱਗ ਰਿਹਾ ਵੀ ਬਹੁਤ ਜ਼ਿਆਦਾ ਵਾ, ਪਰ ਜਿਹੜੇ ਏਰੀਏ ਦੇ ਵਿੱਚ ਇਹ ਕੋਠੀ ਬਣੀ ਵੀ ਆ ਉੱਥੇ ਥੋੜ੍ਹਾ ਪ੍ਰਾਈਸ ਹੀ ਹਨਾ ਜਗ੍ਹਾ ਦਾ ਹੀ ਜ਼ਿਆਦਾ ਵਾ। ਤਾਂ ਠੀਕ ਆ, ਨੱਬੇ ਲੱਖ ਡਿਮਾਂਡ ਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਇਹ ਜਗ੍ਹਾ ਹੈਗੀ ਆਪਣੀ ਸੱਤ ਵਿਸਵੇ। ਜੇ ਆਪਾਂ ਗਜਾਂ ਦੇ ਵਿੱਚ ਗੱਲ ਕਰ ਲਈਏ ਤਾਂ ਸਾਢੇ ਤਿੰਨ ਸੌ ਗਜ ਹੋ ਜਾਂਦੇ ਆ, ਤੇ ਜੇ ਆਪਾਂ ਮਰਲਿਆਂ ਦੇ ਵਿੱਚ ਗੱਲ ਕਰ ਲਈਏ ਤਾਂ ਚੌਦਾਂ ਪੰਦਰਾਂ ਮਰਲੇ ਦੇ ਕਰੀਬ ਇਹ ਜਗ੍ਹਾ ਬਣ ਜਾਂਦੀ ਆ। ਤੇ ਬਾਕੀ ਜੇ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਬਣੀ ਵੀ ਆ। ਹਰੀ ਸਿੰਘ ਹਸਪਤਾਲ ਆ ਜਿਹੜਾ ਜਗਰਾਉਂ ਦਾ ਕਾਫੀ ਮਸ਼ਹੂਰ ਆ, ਉਹਦੇ ਕੋਲ ਹੀ ਇਹ ਕੋਠੀ ਬਣੀ ਵੀ ਆ। ਤਾਂ ਜਿਹੜੇ ਵੀਰਾਂ ਨੇ ਦੇਖਣੀ ਹੋਈ ਆਪਣੇ ਨਾਲ ਉੱਤੇ ਦੇ ਉੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ, ਆਪਾਂ ਤੁਹਾਡੀ ਵਿਜ਼ਿਟ ਕਰਾ ਦਾਂਗੇ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਕੋਠੀ ਜਾਂ ਮਕਾਨ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ, ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤਾਂ ਇਹ ਬਸ ਆਹੀ ਸੀਗੀ ਨਾ ਅੱਜ ਦੀ ਵੀਡੀਓ। ਦੱਸਿਓ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।